ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਵੱਲੋਂ ਪੰਜਾਬ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਹੈ। ਉਸੇ ਲੜੀ ਵਿੱਚ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਅਤੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀਆਂ ਵੱਲੋਂ ਜ਼ਿਲ੍ਹਾ ਪਟਿਆਲਾ ਪੁਲਿਸ ਨੂੰ ਸਖਤ ਨਿਰਦੇਸ਼ ਦਿੱਤੇ ਗਏ ਨੇ ਕਿ ਜ਼ਿਲ੍ਹਾ ਪਟਿਆਲਾ ਦੀ ਹੱਦ ਦੇ ਅੰਦਰ ਕੋਈ ਵੀ ਨਸ਼ਾ ਤਸਕਰ ਆਪਾਂ ਰਹਿਣ ਨਹੀਂ ਦੇਣਾ। ਆਪਾਂ ਮੁੜ ਕੇ ਇਸ ਪੰਜਾਬ ਨੂੰ ਉਹੀ ਰੰਗਲਾ ਪੰਜਾਬ ਬਣਾਉਣਾ। ਮੈਂ ਚਾਰ ਲਾਈਨਾਂ ਲਿਖੀਆਂ ਨੇ, ਗੌਰ ਨਾਲ ਜ਼ਰੂਰ ਸੁਣਨਾ। ਆਓ ਪੰਜਾਬ ਨੂੰ ਬਚਾਈਏ, ਆਓ ਪੰਜਾਬ ਨੂੰ ਬਚਾਈਏ, ਨਸ਼ਾ ਦੂਰ ਭਜਾਈਏ, ਨਸ਼ਾ ਦੂਰ ਭਜਾਈਏ। ਨਸ਼ਾ ਵੇਚਦਾ ਹੈ ਜਿਹੜਾ, ਨਸ਼ਾ ਵੇਚਦਾ ਹੈ ਜਿਹੜਾ, ਫੜ ਪੁਲਿਸ ਨੂੰ ਫੜਾਈਏ। ਆਓ ਪੰਜਾਬ ਨੂੰ ਬਚਾਈਏ, ਨਸ਼ਾ ਦੂਰ ਭਜਾਈਏ। ਸਵਰਗ ਪੰਜਾਬ ਦਾ ਬਣਾਈਏ, ਨਸ਼ੇ ਤੋਂ ਪੁੱਤ ਆਪਣੇ ਬਚਾਈਏ। ਸਵਰਗ ਪੰਜਾਬ ਦਾ ਬਣਾਈਏ, ਨਸ਼ੇ ਤੋਂ ਪੁੱਤ ਆਪਣੇ ਬਚਾਈਏ। ਤਸਕਰ ਨਸ਼ੇ ਦਾ ਨਾ ਕੋਈ ਰਹੇ, ਤਸਕਰ ਨਸ਼ੇ ਦਾ ਨਾ ਕੋਈ, ਫੜ ਜੇਲ੍ਹਾਂ ਦਿਖਾਈਏ। ਆਓ ਪੰਜਾਬ ਨੂੰ ਬਚਾਈਏ, ਨਸ਼ਾ ਦੂਰ ਭਜਾਈਏ। ਸਹੁੰ ਮਿੱਟੀ ਦੀ ਖਾਈਏ, ਨਸ਼ਾ ਪੰਜਾਬ ਚੋਂ ਮੁਕਾਈਏ। ਸਹੁੰ ਮਿੱਟੀ ਦੀ ਖਾਈਏ, ਨਸ਼ਾ ਪੰਜਾਬ ਚੋਂ ਮੁਕਾਈਏ। ਪੰਜਾਬ ਰੰਗਲਾ ਬਣਾ ਕੇ, ਪੰਜਾਬ ਰੰਗਲਾ ਬਣਾ ਕੇ ਸਰਕਾਰ ਦਾ ਨਾਂ ਚਮਕਾਈਏ। ਆਓ ਪੰਜਾਬ ਨੂੰ ਬਚਾਈਏ, ਨਸ਼ਾ ਦੂਰ ਭਜਾਈਏ। ਇਕੱਠੇ ਸਾਰੇ ਹੋ ਜਾਈਏ, ਇਕੱਠੇ ਸਾਰੇ ਹੋ ਜਾਈਏ, ਸਹੁੰ ਪਹੇੜੀ ਪਿੰਡੋਂ ਖਾਈਏ, ਸਹੁੰ ਪਹੇੜੀ ਪਿੰਡੋਂ ਖਾਈਏ। ਨਸ਼ੇ ਦਾ ਤਸਕਰ ਰਹੇ ਨਾ ਕੋਈ, ਨਸ਼ੇ ਦਾ ਤਸਕਰ ਰਹੇ ਨਾ ਕੋਈ, ਲਾਡੀ ਪੰਜਾਬ ਪੁਲਿਸ ਦਾ ਨਾਂ ਚਮਕਾਈਏ। ਆਓ ਪੰਜਾਬ ਨੂੰ ਬਚਾਈਏ, ਨਸ਼ਾ ਦੂਰ ਭਜਾਈਏ। ਨਸ਼ਾ ਵੇਚਦਾ ਹੈ ਜਿਹੜਾ, ਫੜ ਜੇਲ੍ਹ ਦਿਖਾਈਏ। ਧੰਨਵਾਦ, ਜੈ ਹਿੰਦ, ਸਲੂਟ।